BULLAND TV ਵੱਲੋਂ ਮੈਂ ਪ੍ਰਤਿਭਾ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ। ਅੱਜ ਸਾਡੇ ਨਾਲ ਮੌਜੂਦ ਨੇ ਬਹੁਤ ਹੀ ਉੱਘੇ ਸਮਾਜ ਸੇਵੀ ਅਮਨਦੀਪ ਸਿੰਘ ਜੀ। ਸਤਿ ਸ਼੍ਰੀ ਅਕਾਲ ਸਰ, ਮੈਂ ਤੁਹਾਡਾ ਬਹੁਤ ਸਵਾਗਤ ਕਰਦੀ ਹਾਂ ਕਿ ਤੁਸੀਂ ਆਪਣਾ ਇੰਨਾ ਕੀਮਤੀ ਸਮਾਂ ਕੱਢ ਕੇ ਸਾਡੇ ਨਾਲ ਇੱਥੇ ਮੌਜੂਦ ਹੋਏ।
ਮੈਂ ਵੀ ਤੁਹਾਡਾ ਧੰਨਵਾਦ ਕਰਦਾ ਅਤੇ ਦਰਸ਼ਕਾਂ ਦਾ ਜੋ ਅੱਜ ਮੈਨੂੰ ਇੱਥੇ ਬੁਲਾਇਆ ਗਿਆ।
ਸੋ ਸਰ, ਸਾਨੂੰ ਪਤਾ ਲੱਗਿਆ ਕਿ ਤੁਸੀਂ ਇੱਕ ਬਹੁਤ ਹੀ ਉੱਘੇ ਸਮਾਜ ਸੇਵੀ ਹੋ। ਤੁਸੀਂ ਆਪਣੇ ਬਾਰੇ ਕੁਝ ਦੱਸੋਗੇ?
ਮੈਂ ਆਪਣੇ ਬਾਰੇ ਇਹੀ ਦੱਸਣਾ ਚਾਹੁੰਦਾ, ਮੈਂ ਲੋਕ ਭਲਾਈ ਦੇ ਕੰਮ ਕਰਦਾ ਅਤੇ ਦਫ਼ਤਰਾਂ ਵਿੱਚ ਜਿੱਥੇ ਜਿੱਥੇ ਗਲਤ ਕੰਮ ਅਤੇ ਕਰਪਸ਼ਨ ਹੁੰਦੀ ਹੈ, ਉੱਥੇ ਮੈਂ ਕੰਮ ਹਾਈਲਾਈਟ ਕਰਦਾ ਅਤੇ ਉਹਨਾਂ ਖਿਲਾਫ ਸ਼ਿਕਾਇਤਾਂ ਪਾਉਂਦਾ।
ਸਰ, ਰੀਸੈਂਟਲੀ ਨਵਾਂ ਕੀ ਮੁੱਦਾ ਚੱਲ ਰਿਹਾ ਹੈ ਪਟਿਆਲੇ 'ਚ?
ਅੱਜ ਕੱਲ੍ਹ ਮੈਨੂੰ ਮੇਰੀ ਟੀਮ ਤੋਂ RTO ਦਫ਼ਤਰ ਅਤੇ RTA ਦਫ਼ਤਰ ਦੀਆਂ ਬਹੁਤ ਸ਼ਿਕਾਇਤਾਂ ਅਤੇ ਜੋ ਵੀ ਉੱਥੇ ਇਲੀਗਲ ਐਕਟੀਵਿਟੀਆਂ ਚੱਲ ਰਹੀਆਂ, ਉਹਨਾਂ ਬਾਰੇ ਮੈਨੂੰ ਬਹੁਤ ਇਨਫੋਰਮੇਸ਼ਨ ਮਿਲ ਰਹੀ ਹੈ। ਅੱਛਾ। ਤੇ ਉਹਨਾਂ ਦੇ ਸਬੂਤ ਵੀ ਮੇਰੇ ਹੱਥ ਲੱਗੇ ਨੇ ਤੇ ਅੱਜ ਤੁਹਾਡੇ ਮਾਧਿਅਮ ਰਾਹੀਂ ਮੈਂ ਉਹ ਲੋਕਾਂ ਤੱਕ ਪਹੁੰਚਾਉਣਾ ਚਾਹੁੰਦਾ।
ਹਾਂਜੀ ਸਰ, ਜ਼ਰੂਰ।
ਸਭ ਤੋਂ ਪਹਿਲਾਂ ਤਾਂ RTO ਦਫ਼ਤਰ ਦੇ ਬਾਹਰ ਇਹਨਾਂ ਨੇ ਵੱਡਾ ਸਾਰਾ ਲਿਖ ਕੇ ਲਾਇਆ ਹੋਇਆ ਹੈ, ਜਿਹੜਾ ਤੁਸੀਂ ਨਾਲ ਚਲਾ ਦਿਓ। ਉਸ 'ਤੇ ਲਿਖਿਆ ਹੋਇਆ ਸਾਫ਼-ਸਾਫ਼ ਵੀ ਕੋਈ ਵੀ ਏਜੰਟ ਅਤੇ ਬਿਨਾਂ ਕੰਮ ਤੋਂ ਕੋਈ ਦਫ਼ਤਰ ਦੇ ਅੰਦਰ ਖੜ੍ਹ ਵੀ ਨਹੀਂ ਸਕਦਾ। ਪਰ ਉੱਥੇ ਜਦੋਂ ਅਸੀਂ ਦੇਖਦੇ ਹਾਂ, ਆਪਣੀ ਟੀਮ ਨਾਲ ਜਾਂਦੇ ਹਾਂ, ਤਾਂ ਉੱਥੇ ਏਜੰਟਾਂ ਦਾ ਭਰਮਾਰ ਲੱਗਿਆ ਹੋਇਆ ਹੈ, ਜਿਹੜੇ ਏਜੰਟ ਸ਼ਾਮੀ 5 ਵਜੇ ਜਾਂ 5 ਵਜੇ ਤੋਂ ਪਹਿਲਾਂ ਅੰਦਰ ਜਾ ਕੇ ਕਲਰਕਾਂ ਤੋਂ ਕੰਮ ਕਰਵਾਉਂਦੇ ਨੇ। ਉਸ ਤੋਂ ਬਾਅਦ ਮੈਨੂੰ ਇਨਫੋਰਮੇਸ਼ਨ ਹੋਰ ਮਿਲਦੀ ਹੈ ਕਿ ਜਿਹੜੇ ਉੱਥੇ ਦੇ ਸਿਕਿਉਰਿਟੀ ਗਾਰਡ ਨੇ ਅਤੇ ਗਨਮੈਨ ਨੇ, ਉਹ ਪੁਲਿਸ ਵਾਲੀ ਵਰਦੀ ਪਾ ਕੇ ਬੈਠੇ ਹੁੰਦੇ ਨੇ ਅਤੇ ਆਮ ਲੋਕਾਂ ਨੂੰ ਡਰਾਉਂਦੇ ਧਮਕਾਉਂਦੇ ਨੇ ਤੇ ਏਜੰਟਾਂ ਤੋਂ 100-100, 200-200 ਰੁਪਇਆ ਲੈ ਕੇ ਅੰਦਰ ਭੇਜਦੇ ਨੇ ਦਫ਼ਤਰ ਦੇ ਵਿੱਚ।
ਇਹ ਕੰਮ ਸਿਕਿਉਰਿਟੀ ਗਾਰਡ ਕਰ ਰਹੇ ਨੇ ਸਰ?
ਹਾਂਜੀ, ਸਿਕਿਉਰਿਟੀ ਗਾਰਡ ਜਿਹੜੇ ਬਾਹਰ ਬੈਠੇ ਨੇ, ਐਂਟਰੀ ਪਾਉਂਦੇ ਨੇ, ਉਹ ਉਹਨਾਂ ਦੀ ਐਂਟਰੀ ਤੋਂ ਬਿਨਾਂ ਅੰਦਰ ਭੇਜ ਦਿੰਦੇ ਨੇ। ਜਿਹੜੇ ਤੁਸੀਂ ਉਹਨਾਂ ਦੇ ਦਫ਼ਤਰ ਦੇ ਅੰਦਰ ਕੈਮਰੇ ਵੀ ਲੱਗੇ ਪਏ ਨੇ, ਜਿਹੜੇ ਅਸੀਂ ਆਰਾਮ ਨਾਲ ਛਾਂਟ ਕੇ ਦੇਖ ਸਕਦੇ ਹਾਂ ਵੀ ਕਿਹੜੇ ਕਿਹੜੇ ਏਜੰਟ ਅੰਦਰ ਆਉਂਦੇ ਨੇ ਤੇ ਕਿਹੜੇ ਕਿਹੜੇ ਤੋਂ ਪੈਸੇ ਲਏ ਜਾ ਰਹੇ ਨੇ।
ਅੱਛਾ ਜੀ। ਸੋ ਸਰ, ਜਿਵੇਂ ਤੁਸੀਂ ਪਹਿਲਾਂ ਦੱਸਿਆ ਕਿ ਪਬਲਿਕ ਹੀ ਅੰਦਰ ਜਾ ਸਕਦੇ, ਏਜੰਟਸ ਨੂੰ ਅਲਾਉਡ ਨਹੀਂ ਹੈਗਾ, ਫਿਰ ਕਲਰਕ ਇਹਨਾਂ ਦਾ ਕੰਮ ਹੀ ਕਿਉਂ ਕਰਕੇ ਦਿੰਦੇ ਨੇ?
ਉਹਦੇ 'ਚ ਵੀ ਮੈਡਮ ਬਹੁਤ ਵੱਡਾ ਘਪਲਾ ਹੈ ਜੀ। ਜਿਹੜੇ ਕਲਰਕ ਨੇ, ਉਹ ਆਮ ਪਬਲਿਕ ਦਾ ਕੰਮ ਕਰਕੇ ਖੁਸ਼ ਹੀ ਨਹੀਂ। ਅੱਛਾ। ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਅਸੀਂ ਪਬਲਿਕ ਤੋਂ ਪੈਸੇ ਲੈ ਨਹੀਂ ਸਕਦੇ। ਜਦੋਂ ਆਮ ਪਬਲਿਕ ਅੰਦਰ ਜਾਂਦੀ ਹੈ, ਉਹਨਾਂ ਨੂੰ ਨਾ ਤਾਂ ਕਲਰਕ ਉੱਥੇ ਬੈਠਾ ਮਿਲਦਾ ਜੀ। ਕਲਰਕ ਜਾਂ ਤਾਂ ਪੇਸ਼ੀ ਤੇ ਹੋਏਗਾ ਜਾਂ ਹਾਜ਼ਰੀ ਲਾ ਕੇ ਫਰਾਰ ਹੁੰਦਾ ਜੀ। ਅੱਛਾ। ਉਹਦੀ ਜੇ ਅਸੀਂ ਪੜਤਾਲ ਕਰਦੇ ਹਾਂ ਵੀ ਕਲਰਕ ਕਿੱਥੇ ਆ, ਨਾ ਤਾਂ ਉਹ ਫੋਨ ਚੱਕਦੇ ਨੇ, ਨਾ ਉਹ ਆਮ ਪਬਲਿਕ ਦਾ ਕੰਮ ਕਰਦੇ ਨੇ। ਮੈਂ ਤੁਹਾਨੂੰ ਉਹ ਵੀ ਐਪਲੀਕੇਸ਼ਨਾਂ ਹਜੇ ਅੱਗੇ ਤੁਹਾਨੂੰ ਦੱਸਾਂਗਾ। 90% ਕੰਮ ਤਾਂ ਇਹ ਸ਼ਾਮ ਤੋਂ ਬਾਅਦ ਕਰਦੇ ਨੇ, ਦਿਨੇ ਤਾਂ ਇਹ ਕੰਮ ਹੀ ਨਹੀਂ ਕਰਕੇ ਖੁਸ਼ ਕਲਰਕ। ਫਿਰ ਮਜਬੂਰਨ ਆਮ ਪਬਲਿਕ ਨੂੰ ਏਜੰਟਾਂ ਕੋਲ ਜਾਣਾ ਪੈਂਦਾ ਜੀ। ਤਾਂ ਫਿਰ ਜਦੋਂ ਏਜੰਟ ਜਾਂਦੇ ਨੇ ਤਾਂ ਉਹ ਪੈਸੇ ਲੈਂਦੇ ਨੇ, ਤਾਂ ਫਿਰ ਅੱਗੇ ਕਰਪਸ਼ਨ ਕਰਦੇ ਨੇ। ਕਰਪਸ਼ਨ ਸਟਾਰਟ ਹੋ ਜਾਂਦੀ ਹੈ ਸਿਕਿਉਰਿਟੀ ਗਾਰਡ ਤੋਂ। ਪਹਿਲਾਂ 100-200 ਰੁਪਏ ਲੈਂਦੇ ਨੇ, ਏਜੰਟ ਅੰਦਰ ਜਾਂਦੇ ਨੇ, ਫਿਰ ਕਲਰਕ, ਹਾਲਾਂਕਿ ਏਜੰਟ ਜਿਹੜੇ ਨੇ ਉਹਨਾਂ ਦੇ ਘਰ ਵੀ ਜਾਂਦੇ ਨੇ ਕਲਰਕਾਂ ਦੇ ਕੰਮ ਕਰਵਾਉਣ ਲਈ, ਜਿਹੜੇ ਇਹਨਾਂ ਦੇ ਆਈਪੀ ਐਡਰੈਸ ਤੋਂ ਆਰਾਮ ਨਾਲ ਪਤਾ ਲਗਾਇਆ ਜਾ ਸਕਦਾ ਹੈ ਇਹਨਾਂ ਦੀ ਆਈਡੀ ਕਿੱਥੇ ਕਿੱਥੇ ਚੱਲ ਰਹੀ ਹੈ। ਐਸ ਪਰ ਰੂਲ ਤਾਂ ਇਹਨਾਂ ਦੀ ਆਈਡੀ ਸ਼ਾਮ ਤੋਂ ਬਾਅਦ ਚੱਲ ਹੀ ਨਹੀਂ ਸਕਦੀ ਜੀ। ਪਰ 90% ਕੰਮ ਹਜੇ ਵੀ ਦਫ਼ਤਰ ਵਿੱਚ ਸ਼ਾਮ ਤੋਂ 5 ਵਜੇ ਤੋਂ ਬਾਅਦ ਹੋ ਰਿਹਾ, ਉਹ ਵੀ ਰਾਤ 9:30, 9 ਵਜੇ ਤੱਕ ਇਹਨਾਂ ਦੀਆਂ ਆਈਡੀਆਂ ਚੱਲ ਰਹੀਆਂ ਹੁੰਦੀਆਂ।
ਤੁਸੀਂ ਇਸ ਲਈ ਕੋਈ ਇਸ ਅਗੇਂਸਟ ਕੋਈ ਕੰਪਲੇਂਟ ਦਰਜ ਕਰਾਈਆਂ ਨੇ?
ਹਾਂਜੀ, ਸਭ ਤੋਂ ਪਹਿਲਾਂ ਮੈਂ ਆਰਟੀਏ ਅਤੇ ਆਰਟੀਓ ਨੂੰ ਵੀ ਮਿਲਿਆ ਜਾ ਕੇ, ਤਾਂ ਮੈਂ ਉਹਨਾਂ ਨੂੰ ਕਿਹਾ ਕਿ ਤੁਹਾਡੇ ਸਿਕਿਉਰਿਟੀ ਗਾਰਡ ਹੈ ਜਿਹੜੇ ਵਰਦੀ ਨਹੀਂ ਪਾਉਂਦੇ। ਇਹ ਜਿੰਨੇ ਵੀ ਸਿਕਿਉਰਿਟੀ ਗਾਰਡ ਨੇ, ਐਸਐਸ ਪ੍ਰੋਵਾਈਡਰ ਵੱਲੋਂ ਨਿਯੁਕਤੀ ਕੀਤੀ ਗਈ ਹੈ। ਉਹਨਾਂ ਵੱਲੋਂ ਜਾਰੀ ਕੀਤਾ ਗਿਆ ਕਿ ਇਹਨਾਂ ਦੀ ਡਰੈਸ ਨੀਲੀ ਹੈ। ਪਰ ਜਦੋਂ ਮੈਂ ਜਾ ਕੇ ਅੰਦਰ ਆਰਟੀਓ ਦਫ਼ਤਰ ਅਤੇ ਆਰਟੀਏ ਸਾਹਿਬ ਨੂੰ ਮਿਲਦਾ, ਉਹ ਸਗੋਂ ਉਲਟਾ ਮੈਨੂੰ ਹੀ ਕਹਿਣ ਰਹੇ ਵੀ ਤੈਨੂੰ ਕੀ ਤਕਲੀਫ ਹੈ ਜੇ ਇਹ ਵਰਦੀ ਨਹੀਂ ਪਾਉਂਦੇ? ਤਾਂ ਮੈਂ ਅੱਗੋਂ ਕਹਿੰਦਾ ਵੀ ਐਸ ਪਰ ਰੂਲ ਇਹ ਪਾ ਨਹੀਂ ਸਕਦੇ। ਤਾਂ ਉਸ ਤੋਂ ਬਾਅਦ ਮੈਨੂੰ ਹੋਰ ਪ੍ਰੂਫ ਵੀ ਮਿਲਦੇ ਹੈ ਤੇ ਅਗਲੇ ਜਿਹੜੇ ਆਰਟੀਓ ਸਾਹਿਬ ਨੇ ਤੇ ਆਰਟੀਏ ਸਾਹਿਬ ਨੇ ਮੈਨੂੰ ਸਿੱਧਾ ਜਵਾਬ ਦੇ ਕੇ ਉੱਥੋਂ ਭੇਜ ਦਿੱਤਾ, ਕਹਿੰਦੇ ਅਸੀਂ ਨਹੀਂ ਪਵਾਉਂਦੇ ਵਰਦੀਆਂ, ਸਾਡੀ ਮਰਜ਼ੀ। ਤਾਂ ਉਸ ਤੋਂ ਬਾਅਦ ਫਿਰ ਮੇਰੇ ਹੱਥ ਹੋਰ ਸਬੂਤ ਵੀ ਲੱਗਦੇ ਨੇ, ਤਾਂ ਮੈਂ ਦੇਖਦਾ ਹਾਂ ਕਿ ਉਹ ਤੁਸੀਂ ਫੋਟੋ ਨਾਲ ਚਲਾ ਦਿਓ, ਜਿੱਥੇ ਚੈਕਿੰਗ ਤੇ ਕਰਮਾ ਨਾਮ ਦਾ ਕਰਮਚਾਰੀ ਨਾਲ ਖੜਾ ਹੈ, ਨਾਲ ਖੜੇ ਨੇ ਆਰਟੀਏ ਸਾਹਿਬ ਬੱਬਨਦੀਪ ਸਿੰਘ ਜੀ।
ਆਫੀਸਰ ਨੇ ਉਹ RTO ਆਫਿਸ?
ਹਾਂਜੀ, ਆਰਟੀਓ ਆਫਿਸ ਦੇ ਆਰਟੀਓ ਨਿਯੁਕਤੀ ਹੋਈ ਵੀ ਉਹਨਾਂ ਦੀ, ਬੱਬਨਦੀਪ ਸਿੰਘ ਜੀ। ਉਹ ਉਹਨਾਂ ਨਾਲ ਹੀ ਖੜਾ ਕਰਮਾ। ਉੱਥੇ ਸ਼ਰੇਆਮ ਦਿਖ ਰਿਹਾ ਵੀ ਉਹ ਪੁਲਿਸ ਵਾਲੀ ਵਰਦੀ ਪਾ ਕੇ ਖੜਾ ਹੈ। ਤੇ ਅਫਸਰ ਉਸ ਤੋਂ ਸਾਫ਼ ਸਪਸ਼ਟ ਹੁੰਦਾ ਹੈ ਕਿ ਅਫਸਰ ਤਾਂ ਆਪ ਹੀ ਨਾਲ ਮਿਲੇ ਹੋਏ ਨੇ। ਉਹ ਸ਼ਰੇਆਮ ਚੈਕਿੰਗ ਤੇ ਨਾਲ ਜਾਂਦਾ ਹੈ, ਜਦਕਿ ਜਾ ਵੀ ਨਹੀਂ ਸਕਦਾ। ਉਸ ਦਾ ਕੰਮ ਹੈ ਸਿਕਿਉਰਿਟੀ ਕਰਨਾ ਦਫ਼ਤਰ ਦੀ। ਪਰ ਉਸ ਤੋਂ ਬਾਅਦ ਹੋਰ ਵੀ ਗੱਲਾਂ ਪਤਾ ਲੱਗਦੀਆਂ ਵੀ ਇਹ ਉਹਨਾਂ ਦੀਆਂ ਗੱਡੀਆਂ ਵੀ ਚਲਾਉਂਦੇ ਨੇ, ਡਰਾਈਵਰੀ ਵੀ ਕਰਦੇ ਨੇ। ਇਹ ਤਾਂ ਆਲਰਾਊਂਡਰ ਬਣੇ ਹੋਏ ਨੇ ਜੀ ਆਰਟੀਓ ਦਫ਼ਤਰ ਦੇ।
ਅੱਛਾ ਸਰ। ਸਰ, ਵੈਸੇ ਇਹ ਪੁਲਿਸ ਦੀ ਯੂਨੀਫਾਰਮ ਹੀ ਕਿਉਂ ਪਾਉਂਦੇ ਨੇ?
ਮੈਂ ਇਸ ਬਾਰੇ ਵੀ ਪੜਤਾਲ ਕੀਤੀ ਜੀ, ਪਰ ਜਦੋਂ ਪੜਤਾਲ ਕਰਨ ਤੋਂ ਬਾਅਦ ਮੈਨੂੰ ਪਤਾ ਲੱਗਿਆ, ਇਹ 9 ਵਜੇ ਸਵੇਰੇ ਆਉਂਦੇ, ਆਪਣੀ ਹਾਜ਼ਰੀ ਲਾਉਂਦੇ ਨੇ ਦਫ਼ਤਰ ਦੇ ਵਿੱਚ, ਉਸ ਤੋਂ ਬਾਅਦ ਇਹ ਫਰਾਰ ਹੋ ਜਾਂਦੇ ਨੇ ਜੀ। ਇਹ ਦਫ਼ਤਰ ਵਿੱਚ ਦਿਖਦੇ ਹੀ ਨਹੀਂ। ਉਸ ਤੋਂ ਬਾਅਦ ਇਹ ਕਿੱਥੇ ਚੈਕਿੰਗ ਕਰ ਰਹੇ ਨੇ, ਕਿੱਥੇ ਕੀ ਕਰਦੇ ਨੇ, ਸਾਨੂੰ ਕੁਝ ਵੀ ਨਹੀਂ ਪਤਾ ਲੱਗਦਾ ਜੀ।
ਇਹਨਾਂ ਦੇ ਅਫਸਰ ਜਦੋਂ ਆਉਂਦੇ ਨੇ ਦਫ਼ਤਰ ਵਿੱਚ, ਇਹ ਉਸ ਟਾਈਮ ਉੱਧਰ ਮੌਜੂਦ ਹੁੰਦੇ ਨੇ, ਉਸ ਤੋਂ ਬਾਅਦ ਇਹ ਗਾਇਬ ਨੇ ਜੀ।
ਕੀ ਮਤਲਬ ਇਹ ਆਪਣੀ ਡਿਊਟੀ ਸਹੀ ਤਰ੍ਹਾਂ ਨਹੀਂ ਕਰਦੇ?
ਹਾਂਜੀ, ਸਹੀ ਤਰੀਕੇ ਨਹੀਂ ਕਰ ਰਹੇ। ਇਹਨਾਂ ਦੇ ਦਫ਼ਤਰ 'ਚ ਕੈਮਰੇ ਲੱਗੇ ਹੋਏ ਨੇ, ਉਹ ਕੈਮਰੇ ਫਰੋਲੇ ਜਾ ਸਕਦੇ ਨੇ। ਇਹ ਉਸ ਤੋਂ ਬਾਅਦ ਮਹਿਕਮੇ ਦੇ ਅੰਦਰ ਹੀ ਨਹੀਂ ਦਿਖਦੇ।
ਤੇ ਤੁਸੀਂ ਇਹਨਾਂ ਅਗੇਂਸਟ ਕੰਪਲੇਂਟ ਕਰੀ ਹੈ ਕੋਈ?
ਹਾਂਜੀ, ਮੈਂ ਐਸਐਸ ਪ੍ਰੋਵਾਈਡਰ ਵੱਲੋਂ ਜਿੱਥੋਂ ਇਹਨਾਂ ਦੀ ਨਿਯੁਕਤੀ ਹੋਈ, ਉਹਨਾਂ ਨੂੰ ਵੀ ਕਿਹਾ ਵੀ ਇਹ ਵਰਦੀ ਨਹੀਂ ਪਾਉਂਦੇ, ਸਾਰੇ ਪ੍ਰੂਫ ਵੀ ਦਿੱਤੇ, ਤੁਹਾਨੂੰ ਵੀ ਮੈਂ ਭੇਜ ਚੁੱਕਾ ਇਹਨਾਂ ਦੀਆਂ ਫੋਟੋਆਂ, ਚੈਕਿੰਗ ਦੀਆਂ ਫੋਟੋਆਂ, ਜਿੱਥੇ ਜਿੱਥੇ ਇਹਨਾਂ ਦੀ ਪੁਲਿਸ ਦੀ ਵਰਦੀ ਪਾਈ ਹੋਈ ਹੈ। ਪਰ ਉਸ ਤੋਂ ਬਾਅਦ ਮੈਨੂੰ ਇਹ ਧਿਆਨ 'ਚ ਆਇਆ ਕਿ ਇਹ ਜਦੋਂ ਡਰਾਈਵਰ ਜਿਹੜੇ ਹੁੰਦੇ ਨੇ, ਉਹਨਾਂ ਨੂੰ ਤਾਂ ਪਤਾ ਨਹੀਂ ਇਹ ਸਿਕਿਉਰਿਟੀ ਗਾਰਡ ਨੇ, ਇਹ ਉਹਨਾਂ ਨੂੰ ਡਰਾਉਂਦੇ ਨੇ ਉਲਟਾ ਵੀ ਅਸੀਂ ਤੇਰੀ ਗੱਡੀ ਬੌਂਡ ਕਰ ਦਾਂਗੇ, ਵੀ ਉਹ ਵਿਚਾਰੇ ਡਰ ਜਾਂਦੇ ਨੇ ਤੇ ਮਜਬੂਰਨ ਉਹਨਾਂ ਨੂੰ ਫਿਰ ਇਹਨਾਂ ਨੂੰ ਪੈਸੇ ਦੇਣੇ ਪੈਂਦੇ ਨੇ।
ਅੱਛਾ।
ਇਹ ਤਾਂ ਕਰਕੇ ਪੁਲਿਸ ਵਾਲੀ ਵਰਦੀ ਪਾਉਂਦੇ ਨੇ ਵੀ ਅਸੀਂ ਆਰਾਮ ਨਾਲ ਪੈਸੇ ਲੈ ਸਕੀਏ ਲੋਕਾਂ ਤੋਂ, ਕਿਉਂਕਿ ਵੀ ਤੁਸੀਂ ਦੇਖਿਆ ਹੋਣਾ ਵਿਜੀਲੈਂਸ ਨੇ ਪਹਿਲਾਂ ਕਰਪਸ਼ਨ ਦੇ ਖਿਲਾਫ ਕਿੰਨੇ ਪਰਚੇ ਕੱਟੇ ਗਏ।
ਹਾਂਜੀ।
ਇਹ ਹੁਣ ਇਹਨਾਂ ਨੇ ਨਵਾਂ ਸਕੀਮ ਕੱਢੀ ਹੈ ਵੀ ਸਿਕਿਉਰਿਟੀ ਗਾਰਡਾਂ ਥਰੂ ਪੈਸੇ ਲਏ ਜਾਣ ਤਾਂ ਕਿ ਸਾਡੇ ਤੇ ਕੋਈ ਕੱਲ੍ਹ ਨੂੰ ਐਕਸ਼ਨ ਨਾ ਲੈ ਸਕੀਏ ਤੇ ਅਸੀਂ ਆਰਾਮ ਨਾਲ ਵਿੱਚੋਂ ਬਚ ਜਾਈਏ।
ਹਾਂਜੀ।
ਤੇ ਸਾਰਾ ਜਿੰਨੀ ਮੰਥਲੀਆਂ ਇਕੱਠੀਆਂ ਹੁੰਦੀਆਂ ਨੇ, ਪੈਸੇ ਇਕੱਠੇ ਹੁੰਦੇ ਨੇ, ਸਿਕਿਉਰਿਟੀ ਗਾਰਡਾਂ ਥਰੂ ਹੋ ਰਹੇ ਨੇ।
ਠੀਕ ਹੈ ਸਰ, ਜਿਵੇਂ ਕਿ ਤੁਸੀਂ ਇੱਕ ਸੋਸ਼ਲ ਵਰਕਰ ਹੋ, ਤੁਸੀਂ ਅੱਗੇ ਵੀ ਐਵੇਂ ਦੇ ਬਹੁਤ ਕੰਮ ਕੀਤੇ ਹੋਣੇ, ਤਾਂ ਤੁਹਾਡੇ ਤੇ ਕਿਸੇ ਨੇ ਕੋਈ ਪ੍ਰੈਸ਼ਰ ਨਹੀਂ ਪਾਇਆ ਕਿ?
ਹਾਂਜੀ, ਪ੍ਰੈਸ਼ਰ ਆਉਂਦਾ ਜੀ, ਜਾਂ ਤਾਂ ਸਿਫਾਰਸ਼ਾਂ ਲੈ ਆਉਂਦੇ ਨੇ ਵੱਡੇ ਵੱਡੇ ਅਫਸਰਾਂ ਦੀਆਂ, ਜਾਂ ਫਿਰ ਥ੍ਰੈਟ ਦਵਾਉਂਦੇ ਨੇ ਜੀ।
ਇਸ ਤੋਂ ਇਲਾਵਾ ਸਰ ਕੁਝ ਹੋਰ ਵੀ ਹੈ?
ਹਾਂਜੀ, ਇਸ ਤੋਂ ਇਲਾਵਾ ਇੱਕ ਹੋਰ ਕਲਰਕ ਨੇ ਜੀ, ਧਰਮਵੀਰ ਕਲਰਕ। ਉਹਨਾਂ ਦੀ ਆਈਡੀ, ਉਹਨਾਂ ਕੋਲ ਡਿਊਟੀ ਹੈ ਨਵੀਂ ਆਰਸੀ ਤੇ ਜੀ, ਤੇ ਉਹਦੇ 'ਚ ਵੀ PB 11 DK 8563 number ਗੱਡੀ ਹੈ ਜੀ, ਤੇ ਉਹਦੇ ਵਿੱਚ ਵੀ ਆਧਾਰ ਕਾਰਡ ਜਾਲੀ ਲੱਗਿਆ ਹੋਇਆ ਜੀ। ਜਦੋਂ ਮੇਰੀ ਟੀਮ ਨੇ ਕਾਗਜ਼ ਪਤਾ ਕਰਾਏ ਤਾਂ ਉਹਦੇ 'ਚ ਅਸੀਂ ਦੇਖਦੇ ਹਾਂ, ਆਧਾਰ ਕਾਰਡ ਦੇਖ ਕੇ ਸਾਫ਼ ਸਪਸ਼ਟ ਹੁੰਦਾ ਹੈ, ਕੋਈ ਵੀ ਬੰਦਾ ਕਹਿ ਸਕਦਾ ਵੀ ਇਹ ਐਡਿਟ ਹੋਇਆ ਪਿਆ ਜੀ, ਪਰ ਉਹ ਕਲਰਕਾਂ ਨੂੰ ਦਿਖਿਆ ਨਹੀਂ। ਤੇ ਉਸ ਤੋਂ ਬਾਅਦ ਫਿਰ ਫਾਰਮ ਨੰਬਰ 21 ਹੈ ਜੀ, ਜਿਸ 'ਚ ਸਾਫ਼ ਦਿਖ ਰਿਹਾ ਵੀ ਉਸ ਬੰਦੇ ਦਾ ਪਰਮਾਨੈਂਟ ਐਡਰੈਸ ਉੱਤਰ ਪ੍ਰਦੇਸ਼ ਦਾ ਹੈ ਤੇ ਟੈਂਪਰੇਰੀ ਐਡਰੈਸ ਸੀ ਪਟਿਆਲੇ ਦਾ ਜੀ, ਤੇ ਉਹਨਾਂ ਨੇ ਆਧਾਰ ਕਾਰਡ ਹੀ ਐਡਿਟ ਕਰਕੇ ਇੱਥੇ ਗੱਡੀ ਰਜਿਸਟਰਡ ਕਰਤੀ ਜੀ।
ਇਹ ਜਾਲੀ ਦਸਤਾਵੇਜ਼ ਬਣਾਇਆ ਕਿਸਨੇ?
ਉਹ ਵੀ ਏਜੰਟ ਨੇ ਦਾ ਕੰਮ ਹੈ ਜੀ। ਉਹ ਪੜਤਾਲ ਕਰਨ ਤੋਂ ਬਾਅਦ ਜਦੋਂ ਦਫ਼ਤਰ ਵਿੱਚ ਰੌਲਾ ਪਿਆ ਤਾਂ ਉਸ ਤੋਂ ਬਾਅਦ ਪਤਾ ਲੱਗਿਆ ਕਿ ਵਿੱਕੀ ਹੈ ਜੀ ਏਜੰਟ, ਜਿਸ ਦੀ ਦੁਕਾਨ ਨੰਬਰ 146 ਹੈ, ਉਸਨੇ ਇਹ ਮਾਲਕਾਂ ਨਾਲ ਰਲ ਕੇ ਗੱਡੀ ਰਜਿਸਟਰ ਕਰਵਾਈ। ਤੇ ਜਦੋਂ ਫਿਰ ਮੈਂ ਇਸ ਦੀ ਸ਼ਿਕਾਇਤ ਵੀ ਬੱਬਨਦੀਪ ਜੀ ਕੋਲ ਲੈ ਕੇ ਗਿਆ, ਪਰ ਉਹਨਾਂ ਨੇ ਵੀ ਮਹੀਨਾ ਹੋ ਗਿਆ ਕੋਈ ਪੜਤਾਲ ਨਹੀਂ ਕੀਤੀ। ਉਹ ਵੀ ਹਾਰ ਕੇ ਹੁਣ ਮੈਂ ਵਿਜੀਲੈਂਸ ਬਿਊਰੋ 'ਚ ਸ਼ਿਕਾਇਤ ਦਿੱਤੀ ਹੈ ਇਹਨਾਂ ਦੇ ਖਿਲਾਫ, ਤੇ ਉਸ ਤੇ ਵੀ ਉਮੀਦ ਕਰਦਾ ਵੀ ਮੈਨੂੰ ਜਲਦੀ ਇਨਸਾਫ ਮਿਲੇਗਾ ਜੀ।
ਸਰ, ਜਿਵੇਂ ਕਿ ਤੁਸੀਂ ਦੱਸਿਆ ਕਿ ਅੰਦਰ ਕਰਪਸ਼ਨ ਚੱਲ ਰਹੀ ਹੈ, ਤਾਂ ਉਸ ਤੋਂ ਇਲਾਵਾ ਵੀ ਕੁਝ ਹੋਰ ਗਲਤ ਕੰਮ ਹੋ ਰਹੇ ਨੇ ਅੰਦਰ?
ਹਾਂਜੀ, ਕਰਪਸ਼ਨ ਦੇ ਨਾਲ ਨਾਲ ਕਲਰਕਾਂ ਦੀ ਆਈਡੀ 'ਚ ਗਲਤ ਕੰਮ ਵੀ ਹੋ ਰਹੇ ਨੇ ਜੀ, ਜਿਹੜੇ ਏਜੰਟ ਹੀ ਕਰਵਾ ਰਹੇ ਨੇ।
ਉਹਦਾ ਹੁਣ ਮੇਰੇ ਕੋਲ ਸਬੂਤ ਵੀ ਹੈ ਤੇ ਵਿਜੀਲੈਂਸ ਬਿਊਰੋ 'ਚ ਮੈਂਨੇ ਉਹਦੀ ਸ਼ਿਕਾਇਤ ਵੀ ਕੀਤੀ ਹੈ। ਸਭ ਤੋਂ ਪਹਿਲਾਂ ਤਾਂ ਮੈਂਨੇ ਮਹਿਕਮੇ ਨੂੰ ਹੀ ਦਿੱਤੀ, ਸੰਬੰਧਿਤ ਮਹਿਕਮੇ ਨੂੰ।
ਤੇ ਉਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ?
ਨਾ ਜੀ, ਉਹਦੇ 'ਚ ਰਜੇਸ਼ ਸ਼ਰਮਾ ਜੀ ਨੇ ਇੱਕ ਐਂਟਰੀ ਪਾਈ ਸੀ ਰਾਤੀ 9:30 ਵਜੇ, ਜਿਹੜੀ ਜਿੱਥੋਂ ਸਾਫ਼ ਸਪਸ਼ਟ ਹੁੰਦਾ ਵੀ ਕਿਹੜੀ ਇਹਨਾਂ ਕੋਲ ਪਬਲਿਕ ਰਾਤੀ 9:50 ਤੇ ਆ ਰਹੀ ਹੈ।
ਇਹਨਾਂ ਦੀ ਵੈਸੇ ਸਰ ਟਾਈਮਿੰਗ ਕੀ ਰਹਿੰਦੀ ਹੈ?
ਟਾਈਮਿੰਗ ਇਹਨਾਂ ਦੀ 9 ਤੋਂ 5 ਹੈ ਜੀ ਦਫ਼ਤਰ ਦੀ। ਇਹ ਸ਼ਾਮ ਤੋਂ ਬਾਅਦ ਆਈਡੀ ਚਲਾ ਨਹੀਂ ਸਕਦੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਏਜੰਟ ਇਹਨਾਂ ਦੇ ਘਰੇ ਜਾਂਦੇ ਨੇ ਜਾਂ ਫਿਰ ਫੋਨ ਤੇ ਕੰਮ ਕਰਵਾਉਂਦੇ ਨੇ ਜੀ। ਤੇ ਹੁਣ ਰਾਤੀ 9:50 ਤੇ ਤਾਂ ਏਜੰਟ ਹੀ ਕੰਮ ਕਰਵਾਏਗਾ, ਉਸ ਤੋਂ ਸਾਫ਼ ਸਪਸ਼ਟ ਹੁੰਦਾ ਜੀ। ਹੁਣ ਉਹ ਰਜੇਸ਼ ਸ਼ਰਮਾ ਜੀ ਨੇ ਪੈਸੇ ਲੈ ਕੇ ਐਂਟਰੀ ਪਾ ਦਿੱਤੀ ਜੀ। ਤੇ ਜਦੋਂ ਮੈਨੂੰ ਪਤਾ ਲੱਗਿਆ, ਮੈਂ ਸੰਬੰਧਿਤ ਮਹਿਕਮੇ ਨੂੰ ਸ਼ਿਕਾਇਤ ਪਾਈ, RTO ਸਾਹਿਬ ਨੂੰ। ਹੁਣ ਮੈਨੂੰ ਮਹੀਨਾ ਹੋ ਗਿਆ ਜੀ ਸ਼ਿਕਾਇਤ ਪਾਏ ਨੂੰ, ਪਰ ਉਹਨਾਂ ਨੇ ਮੈਨੂੰ ਹਜੇ ਤੱਕ ਬੁਲਾਇਆ ਵੀ ਨਹੀਂ ਬਿਆਨਾਂ ਲਈ, ਨਾ ਮੇਰੇ ਤੋਂ ਕੋਈ ਸਪਸ਼ਟੀਕਰਨ ਮੰਗਿਆ। ਫਿਰ ਹਾਰ ਕੇ ਮੈਨੂੰ ਵਿਜੀਲੈਂਸ ਬਿਊਰੋ 'ਚ ਸ਼ਿਕਾਇਤ ਪਾਣੀ ਪਈ ਤੇ ਮੈਨੂੰ ਆਸ ਹੈ ਵੀ ਵਿਜੀਲੈਂਸ ਬਿਊਰੋ ਉਸ ਦੀ ਪੜਤਾਲ ਕਰਕੇ ਇਹਨਾਂ ਤੇ ਪਰਚਾ ਦਰਜ ਕਰਨਗੇ ਜੀ, ਐਸ ਪਰ ਰੂਲ।
ਸਰ, ਤੁਸੀਂ ਐਕਸਪਲੇਨ ਕਰ ਸਕਦੇ ਹੋ ਕਿ ਕਿਹੜਾ ਗਲਤ ਕੰਮ ਜਿਹੜਾ?
ਹਾਂਜੀ, ਉਹਦੇ 'ਚ ਇੱਕ ਗੱਡੀ ਨੰਬਰ ਹੈ ਜੀ, ਜਿਹਦੇ 'ਚ ਉਸ ਨੂੰ ਅਸੀਂ ਇੰਗਲਿਸ਼ ਸਵੈਪ ਕਹਿ ਦਿੰਦੇ ਹਾਂ, ਨੰਬਰ ਅਦਲਾ ਬਦਲੀ ਕਰਦੇ ਹਾਂ ਜੀ। ਹੁਣ ਇੱਕ ਗੱਡੀ ਤੇ ਲੋਨ ਖੜਾ ਜੀ ਤੇ ਉਸ ਦੀ ਨੰਬਰ ਅਦਲਾ ਬਦਲੀ ਹੋ ਨਹੀਂ ਸਕਦੀ ਜੀ। ਜੇ ਉਹ ਕੱਲ ਨੂੰ ਬੰਦਾ ਕਿਸ਼ਤਾਂ ਨਾ ਭਰੇ ਤਾਂ ਬੈਂਕ ਵਾਲੇ ਗੱਡੀ ਕਿੱਥੋਂ ਟਰੇਸ ਕਰਨਗੇ ਜੀ? ਜੇ ਹੁਣ ਇਹ ਬੈਂਕ ਤੋਂ ਕੰਟੀਨਿਊ ਦਾ ਲੈਟਰ ਵੀ ਲੈ ਲੈਂਦੇ ਨੇ, ਤਾਂ ਉਹ ਡਾਕੂਮੈਂਟ ਸਵੈਪ ਦੀ ਐਂਟਰੀ 'ਚ ਅਪਲੋਡ ਹੀ ਨਹੀਂ ਹੁੰਦੇ। ਤਾਂ RTO ਦਫ਼ਤਰ ਕੋਲ ਨਾ ਤਾਂ ਕੋਈ ਸਬੂਤ ਹੈ, ਨਾ ਕੋਈ ਸਪਸ਼ਟੀਕਰਨ ਹੈ, ਤਾਂ ਉਹ ਲੋਨ ਉਹਨਾਂ ਨੂੰ ਪਹਿਲਾਂ ਕਟਾਉਣਾ ਜ਼ਰੂਰੀ ਸੀਗਾ। ਪਰ ਰਜੇਸ਼ ਸ਼ਰਮਾ ਜੀ ਨੇ ਕੁਝ ਦੇਖੇ ਨਹੀਂ, ਨਾ ਕੋਈ ਡਾਕੂਮੈਂਟ ਦੇਖੇ, ਉਹਨਾਂ ਨੇ ਸਵੈਪ ਦੀ ਐਂਟਰੀ ਐਦਾਂ ਹੀ ਪਾ ਦਿੱਤੀ। ਤੇ ਹੁਣ ਉਹ ਸ਼ਿਕਾਇਤ ਪਾਈ ਹੋਈ ਹੈ, ਤਾਂ ਮੈਂ ਉਮੀਦ ਕਰਦਾ ਵੀ ਉਸ ਤੇ ਪੜਤਾਲ ਹੋਏਗੀ ਜੀ ਟਾਈਮ ਸਿਰ।
ਸਰ, ਤੁਸੀਂ ਸਾਡੇ ਮਾਧਿਅਮ ਰਾਹੀਂ ਪਬਲਿਕ ਨੂੰ ਕੁਝ ਹੋਰ ਦੱਸਣਾ ਚਾਹੁੰਦੇ ਹੋ ਤਾਂ?
ਹਾਂਜੀ, ਮੈਂ ਤੁਹਾਡੇ ਦਰਸ਼ਕਾਂ ਅਤੇ ਸਰਕਾਰ ਵੱਲ ਇਹ ਵੀ ਗੱਲ ਪਹੁੰਚਾਉਣਾ ਚਾਹੁੰਦਾ ਜੀ। ਪਿਛਲੇ ਦਸੰਬਰ ਦੀ ਗੱਲ ਹੈ ਜੀ, ਵਿਜੀਲੈਂਸ ਨੇ ਨਾ ਸਾਡੇ ਮੋਟਰ ਵਹੀਕਲ ਇੰਸਪੈਕਟਰ, ਜਿਨ੍ਹਾਂ ਦਾ ਨਾਮ ਹੈ ਗੁਰਮੀਤ ਸਿੰਘ, ਉਹਨਾਂ ਤੇ ਕਰਪਸ਼ਨ ਦੇ ਕੇਸ ਕਰਕੇ ਪਰਚਾ ਕੱਟਿਆ ਗਿਆ ਸੀ। ਰੰਗੇ ਹੱਥੀ ਉਹ ਨੋਟ ਲੈਂਦਾ ਫੜਿਆ ਗਿਆ ਸੀ। ਉਹ ਜੇਲ੍ਹ ਵੀ ਕੱਟ ਕੇ ਆਇਆ, ਪਰ ਉਸ ਤੋਂ ਬਾਅਦ ਅਸੀਂ ਦੇਖਦੇ ਹਾਂ ਕਿ ਉਹ 2 ਮਹੀਨੇ ਜੇਲ੍ਹ ਕੱਟਣ ਤੋਂ ਬਾਅਦ ਉਸੇ ਪੋਸਟ ਤੇ ਮੋਟਰ ਵਹੀਕਲ ਇੰਸਪੈਕਟਰ ਫਿਰ ਲੱਗ ਗਿਆ, ਜਦ ਕਿ ਐਜ਼ ਪਰ ਰੂਲ ਉਹ ਪਬਲਿਕ ਡੀਲਿੰਗ ਕਰ ਹੀ ਨਹੀਂ ਸਕਦਾ। ਉਹ ਹੁਣ ਉਸ ਨੂੰ ਕੋਲ ਚਾਰ ਜ਼ਿਲ੍ਹੇ ਨੇ ਮੋਟਰ ਵਹੀਕਲ ਇੰਸਪੈਕਟਰ ਦੇ। ਹੁਣ ਉਹ ਸੰਗਰੂਰ, ਫਰੀਦਕੋਟ 'ਚ ਫਿਰ ਨਜਾਇਜ਼ ਕੰਮ ਕਰ ਰਿਹਾ ਹੈ। ਉਸ ਦੀਆਂ ਐਂਟਰੀਆਂ ਸਵੇਰੇ 6:30 ਵਜੇ ਜਾਂ 7:30 ਵਜੇ ਐਂਟਰੀਆਂ ਪਾ ਰਿਹਾ ਹੈ। ਗੱਡੀ ਉੱਥੇ ਮੌਜੂਦ ਨਹੀਂ ਹੁੰਦੀ। ਉਸ ਤੇ ਪਹਿਲਾਂ ਵੀ ਐਲੀਗੇਸ਼ਨ ਨੇ ਨੋਟ ਲੈਂਦਿਆਂ ਦੇ, FIR ਪਟਿਆਲੇ ਨੇ ਕੱਟੀ ਹੋਈ ਹੈ। ਉਹ ਨੌਕਰੀ ਕਰ ਹੀ ਨਹੀਂ ਸਕਦਾ ਹੈ। ਤੇ ਉਸ ਨੂੰ ਫਿਰ ਕਿਸ ਬੇਸਿਸ ਤੇ ਉਹਨੂੰ ਦੁਬਾਰਾ ਨੌਕਰੀ ਦੇ ਦਿੱਤੀ ਗਈ, ਇਸ ਦੀ ਹਜੇ ਪੜਤਾਲ ਚੱਲ ਰਹੀ ਹੈ। ਵਿਜੀਲੈਂਸ ਨੂੰ ਕੰਪਲੇਂਟ ਵੀ ਦਿੱਤੀ ਗਈ ਹੈ ਵੀ ਇਹ ਨੌਕਰੀ ਕਿਵੇਂ ਲੱਗਿਆ, ਕਿਹੜੀ ਹਦਾਇਤਾਂ ਦੇ ਤੌਰ ਤੇ ਲੱਗਿਆ, ਕਿਉਂਕਿ ਜਿੰਨਾ ਮੇਰੀ ਐਕਸਪੀਰੀਅੰਸ ਹੈ, ਉਹ as per rule public dealing ਹੀ ਨਹੀਂ ਕਰ ਸਕਦਾ, ਕਿਉਂਕਿ ਉਹ ਨਾ ਤਾਂ ਨਿਰਦੋਸ਼ ਸਾਬਿਤ ਹੋਇਆ, ਨਾ ਤਾਂ ਬੇਗੁਨਾਹ ਸਾਬਿਤ ਹੋਇਆ ਕੋਰਟ ਵੱਲੋਂ, ਤਾਂ ਉਹ ਨੌਕਰੀ ਪਬਲਿਕ ਡੀਲਿੰਗ ਨਹੀਂ ਕਰ ਸਕਦਾ ਜੀ। ਮੈਨੂੰ ਦੋ ਥ੍ਰੈਟ ਆ ਚੁੱਕੇ ਨੇ ਜੀ, ਜਿਸ ਦੀ ਕੰਪਲੇਂਟ ਮੈਂਨੇ ਦਿੱਤੀ ਹੋਈ ਹੈ। ਇੱਕ ਇੰਟਰਨੈਸ਼ਨਲ ਤੋਂ ਫੋਨ ਨੰਬਰ ਤੋਂ ਧਮਕੀ ਆਈ ਸੀ ਮੈਨੂੰ ਵੀ ਇਹ ਕੰਮ ਛੱਡ ਦੇ ਜਾਂ ਤੈਨੂੰ ਜਿੰਦਾ ਨਹੀਂ ਛੱਡਾਂਗੇ। ਦੂਜੀ ਧਮਕੀ ਇਹ ਧਰਮਵੀਰ ਵਾਲੇ ਜਿਹੜੀ ਕੇਸ ਦੀ ਫੜੀ ਹੈ, ਗੱਡੀ ਨੰਬਰ ਰਜਿਸਟਰ ਹੋਇਆ, ਇਸ ਕੇਸ 'ਚ ਵੀ ਆਈ ਹੈ ਵੀ ਆਪਕੋ ਜਿੰਦਾ ਨਹੀਂ ਛੋੜੇਂਗੇ। ਉੱਤਰ ਪ੍ਰਦੇਸ਼ ਦੇ ਬੰਦੇ ਸੀਗੇ। ਪਰ ਮੈਂ ਤਾਂ ਰੱਬ ਤੇ ਵਿਸ਼ਵਾਸ ਕਰਕੇ ਬਿਨਾਂ ਡਰੇ ਚੱਲੀ ਜਾ ਰਿਹਾ।
ਸਰ, ਤੁਸੀਂ ਕਦੇ ਪਹਿਲਾਂ ਨਹੀਂ ਟਰਾਈ ਕੀਤਾ ਕਿ ਕਿਸੇ ਨੂੰ ਇਹ ਖਬਰ ਦਵੋ ਵਿਦ ਪ੍ਰੂਫਸ?
ਮੈਂ ਬਹੁਤ ਕੋਸ਼ਿਸ਼ ਕੀਤੀ ਜੀ, ਅਲੱਗ-ਅਲੱਗ ਬੰਦਿਆਂ ਨੂੰ ਮੈਸੇਜ ਵੀ ਕੀਤਾ, ਮਿਲ ਕੇ ਵੀ ਆਇਆ, ਪਰ ਮੈਨੂੰ ਇਹੀ ਸੁਣਨ 'ਚ ਮਿਲਿਆ ਵੀ ਸਾਡੀ ਇਹ ਖਬਰ ਐਡੀਟਰ ਰੋਕ ਲੈਣਗੇ, ਸਾਡੇ ਤੇ ਉੱਪਰੋਂ ਪ੍ਰੈਸ਼ਰ ਹੈ, ਜਾਂ ਅੱਧੇ ਬੰਦਿਆਂ ਨੇ ਤਾਂ ਰਿਪਲਾਈ ਹੀ ਨਹੀਂ ਕੀਤਾ। ਤੇ ਕੁਝ ਬੰਦੇ ਇਹਨਾਂ ਨਾਲ ਹੀ ਦਫ਼ਤਰ ਵਿੱਚ ਕੰਮ ਕਰਦੇ ਨੇ, ਜਿਹੜੇ ਕੁਝ ਏਜੰਟ ਹੈ ਜਿਹੜੇ ਪੱਤਰਕਾਰ ਵੀ ਨਾਲ ਕਰ ਰਹੇ ਨੇ ਅਤੇ ਨਾਲ ਨਾਲ ਕੰਮ ਵੀ ਆਪਣਾ ਕਰਾਈ ਜਾਂਦੇ ਨੇ ਐਜ਼ ਏਜੰਟ।
ਸਰ, ਵੈਸੇ BULLAND TV ਲੋਕਾਂ ਦੀ ਭਲਾਈ ਲਈ ਹੀ ਕੰਮ ਕਰਦਾ ਹੈ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਲੋਕਾਂ ਦੀ ਆਵਾਜ਼ ਬਣ ਕੇ ਅੱਗੇ ਆਈਏ ਤਾਂ ਕਿ ਉਹ ਆਪਣੇ ਹੱਕਾਂ ਤੋਂ ਵਾਂਝੇ ਨਾ ਰਹਿ ਸਕਣ।
ਮੈਂ ਵੀ ਆਪਣੇ ਆਪ ਲਈ ਬੜੀ ਖੁਸ਼ਕਿਸਮਤੀ ਸਮਝਦਾ ਤੁਹਾਡੇ ਨਾਲ ਜੁੜ ਕੇ। ਇਸ ਮਾਧਿਅਮ ਰਾਹੀਂ ਮੈਂ ਹੋਰ ਖੁਲਾਸੇ ਵੀ ਕਰਨਾ ਚਾਹਾਂਗਾ ਤੇ ਅਗਲੀ ਵਾਰੀ ਇਸ ਤੋਂ ਵੱਡੇ ਪੱਧਰ ਤੇ ਖੁਲਾਸੇ ਹੋਣਗੇ।
ਜਿਵੇਂ ਕਿ ਸਰ ਨੇ ਗਲਤ ਖਿਲਾਫ ਆਵਾਜ਼ ਉਠਾਈ, ਉਵੇਂ ਹੀ ਸਾਨੂੰ ਵੀ ਗਲਤ ਖਿਲਾਫ ਆਵਾਜ਼ ਉਠਾਣੀ ਚਾਹੀਦੀ ਹੈ ਤੇ ਹਮੇਸ਼ਾ ਸੱਚ ਦੇ ਪੱਖ ਵਿੱਚ ਖੜਨਾ ਚਾਹੀਦਾ ਹੈ। ਅੱਗੇ ਵੀ ਅਸੀਂ ਇਹੋ ਜਿਹੀ ਹੋਰ ਵੀਡੀਓਜ਼ ਲਿਆਂਦੇ ਰਵਾਂਗੇ, ਜਿਸ ਨਾਲ ਕਿ ਤੁਸੀਂ ਸੁਚੇਤ ਰਹੋ। ਜੇ ਵੀਡੀਓ ਚੰਗੀ ਲੱਗੀ ਤਾਂ ਇੱਕ ਲਾਈਕ ਜ਼ਰੂਰ ਕਰਨਾ, ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਣਾ। ਇਹੋ ਜਿਹੀ ਹੋਰ ਵੀਡੀਓਜ਼ ਲਈ ਬਣੇ ਰਹੋ BULLAND TV ਦੇ ਨਾਲ। ਹੁਣ ਮੈਨੂੰ ਦਿਓ ਇਜਾਜ਼ਤ, ਪਰ ਯਾਦ ਰੱਖੋ, ਜਿੱਥੇ ਕੋਈ ਨਹੀਂ ਉੱਥੇ ਬੁਲੰਦ ਹੈ।